ਅੱਜ ਵੱਖਰੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ। ਅਕਸਰ ਪੁਲਿਸ ਚਲਾਨ ਦੇ ਨਾਮ ਤੇ ਮਸ਼ਹੂਰ ਹੁੰਦੀ ਹੈ ਕਿ ਜਿਹੜੇ ਰੂਲਸ ਨਹੀਂ ਫੋਲੋ ਕਰਦੇ, ਚਲਾਨ ਕੱਟੇ ਜਾਂਦੇ ਨੇ ਉਹਨਾਂ ਦੇ, ਹਨਾ? ਅੱਜ ਗੁਲਾਬ ਦੇ ਫੁੱਲ ਦੇ ਰਹੇ ਹੋ, ਅੱਜ ਵੱਖਰੀ ਤਸਵੀਰ ਹੈ, ਨਵਾਂ ਸਾਲ ਦਾ ਪਹਿਲਾ ਦਿਨ ਹੈ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਦੋ ਹਜ਼ਾਰ ਪੱਚੀ ਪਹਿਲਾ ਦਿਨ ਚੜ੍ਹਿਆ ਹੈ, ਇਸ ਕਰਕੇ ਲੋਕਾਂ ਨੂੰ ਆਨਰ ਕੀਤਾ ਜਾਵੇ ਜਿਹੜੇ ਕਾਨੂੰਨਾਂ ਦੀ ਪਾਲਣਾ ਕਰਦੇ ਹਨ।
ਜਿਸ ਤਰ੍ਹਾਂ ਦਿਖ ਰਿਹਾ ਹੁਣ ਗੱਡੀ ਆਈ ਹੈ, ਗੱਡੀ ਦੇ ਵਿੱਚ ਸੀਟ ਬੈਲਟ ਲਗਾਈ ਹੋਈ ਹੈ ਨਾ, ਗੁਲਾਬ ਦੇ ਫੁੱਲ ਦਵੋਗੇ ਫਿਰ ਇਹਨਾਂ ਨੂੰ ਅੱਜ?
ਹਾਂ ਹਾਂ ਬਿਲਕੁਲ।
ਤਸਵੀਰ ਹੈ ਕਿਉਂਕਿ ਅੱਜ ਜਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਨਾ, ਜਿਹੜੇ ਲੋਕ ਰੂਲਸ ਫੋਲੋ ਕਰਦੇ ਨੇ ਉਹਨਾਂ ਨੂੰ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ। ਤੁਹਾਨੂੰ ਮਿਲਿਆ ਅੱਜ ਫੁੱਲ, ਸੀਟ ਬੈਲਟ ਲਗਾਈ ਹੋਈ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ?
ਜੀ ਅੱਜ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਮੁਬਾਰਕਾਂ। ਸਾਡੇ ਸ਼ਰਮਾ ਸਾਹਿਬ ਜੀ ਖੜੇ ਨੇ, ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਜਿਹੜਾ ਕਿ ਇੱਕ ਵਧੀਆ ਢੰਗ ਨਾਲ ਹਰ ਇੱਕ ਨੂੰ ਜਾਗਰੂਕ ਕਰ ਰਹੇ ਨੇ। ਔਰ ਮੈਂ ਤਾਂ ਇਹ ਚਾਹਣਾ ਵੀ ਜਿਹੜਾ ਹਾਦਸਿਆਂ ਤੋਂ ਆਪਾਂ ਬਚਣਾ, ਉਹ ਇਸ ਕਰਕੇ ਬਚਾਂਗੇ, ਆਪਾਂ ਸੇਫਟੀ ਦਾ ਜਿਹੜਾ ਪ੍ਰਬੰਧ ਹੈ ਉਹ ਸਹੀ ਢੰਗ ਨਾਲ ਹੋਵੇ।
ਬਿਲਕੁਲ, ਤੁਸੀਂ ਦੇਖ ਰਹੇ ਹੋ ਕਿ ਅਕਸਰ ਪੁਲਿਸ ਟ੍ਰੈਫਿਕ ਚਲਾਨ ਕੱਟਦੀ ਸੀਗੀ, ਲੇਕਿਨ ਅੱਜ ਤੁਸੀਂ ਦੇਖੋਗੇ ਮੇਨ ਹਾਈਵੇ ਦੇ ਉੱਪਰ, ਨੈਸ਼ਨਲ ਹਾਈਵੇ ਸੱਤ ਹੈ, ਤਾਂ ਉਸ ਦੇ ਉੱਪਰ ਗੱਡੀਆਂ ਨੂੰ ਰੋਕਿਆ ਜਾਂਦਾ ਤੇ ਜਿਹੜੀਆਂ ਸੀਟ ਬੈਲਟ ਲੋਕਾਂ ਨੇ ਲਗਾਈਆਂ ਹੋਈਆਂ ਨੇ ਉਹਨਾਂ ਨੂੰ ਗੁਲਾਬ ਦੇ ਫੁੱਲ ਦੇ ਕੇ ਜਿਹੜਾ ਸਨਮਾਨਿਤ ਹੈ ਉਹ ਕੀਤਾ ਜਾ ਰਿਹਾ। ਤਾਂ jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੈਂ ਪਟਿਆਲਾ ਸੰਗਰੂਰ ਹਾਈਵੇ ਦੇ ਉੱਪਰ ਮੌਜੂਦ ਹਾਂ, ਜਿੱਥੇ ਟ੍ਰੈਫਿਕ ਪੁਲਿਸ ਦਾ ਇੱਕ ਵੱਖਰਾ ਹੀ ਰੂਪ ਨਜ਼ਰ ਆ ਰਿਹਾ। ਅਕਸਰ ਤੁਸੀਂ ਪੁਲਿਸ ਨੂੰ ਚਲਾਨ ਕੱਟਦੇ ਹੋਏ ਵੇਖਿਆ ਹੋਵੇਗਾ, ਲੇਕਿਨ ਅੱਜ ਸਾਲ ਨਵੇਂ ਸਾਲ ਦਾ ਜਿਹੜਾ ਪਹਿਲਾ ਦਿਨ ਹੈ ਤਾਂ ਉਸ ਮੌਕੇ ਤੇ ਅੱਜ ਟ੍ਰੈਫਿਕ ਪੁਲਿਸ ਦੇ ਡੀਐਸਪੀ ਜਿਹੜੇ ਨੇ ਉਹ ਆਪਣੀ ਟੀਮ ਦੇ ਨਾਲ ਮਿਲ ਕੇ ਜਿਹੜਾ ਲੋਕਾਂ ਨੂੰ ਅਵੇਅਰ ਕਰ ਰਹੇ ਨੇ ਟ੍ਰੈਫਿਕ ਰੂਲਸ ਪ੍ਰਤੀ, ਅਤੇ ਜਿਨ੍ਹਾਂ ਨੇ ਟ੍ਰੈਫਿਕ ਰੂਲਸ ਫੋਲੋ ਕੀਤੇ ਨੇ, ਜਿਨ੍ਹਾਂ ਨੇ ਸੀਟ ਬੈਲਟ ਲਗਾਈ ਹੋਈ ਹੈ, ਉਹਨਾਂ ਨੂੰ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਅੱਜ ਗੁਲਾਬ ਦੇ ਫੁੱਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ ਅਤੇ ਜਿਨ੍ਹਾਂ ਨੇ ਲੋਕਾਂ ਨੇ ਜਿਹੜੇ ਟ੍ਰੈਫਿਕ ਰੂਲਸ ਫੋਲੋ ਕੀਤੇ ਹੋਏ ਨੇ ਉਹਨਾਂ ਨੂੰ ਟਰੈ- ਗੁਲਾਬ ਦੇ ਫੁੱਲ ਦੇ ਕੇ ਜਿਹੜਾ ਅੱਜ ਉਹ ਸਨਮਾਨਿਤ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ, ਹੱਥਾਂ ਦੇ ਵਿੱਚ ਗੁਲਾਬ ਦੇ ਫੁੱਲ ਨੇ। ਡੀਐਸਪੀ ਟ੍ਰੈਫਿਕ ਨੇ ਅਸ਼ਰੂ ਰਾਮ, ਤਾਂ ਉਹਨਾਂ ਦੀ ਟੀਮ ਜਿਹੜੀ ਹੈ ਪੂਰੀ ਇੱਥੇ ਮੌਜੂਦ ਹੈ। ਹੱਥਾਂ ਦੇ ਵਿੱਚ ਗੁਲਾਬ ਦੇ ਫੁੱਲ ਦੇ ਕੇ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਤੇ ਜਿਹੜੇ ਪੂਰੇ ਲੋਕ ਟ੍ਰੈਫਿਕ ਰੂਲਸ ਫੋਲੋ ਕਰ ਰਹੇ ਨੇ ਉਹਨਾਂ ਨੂੰ ਗੁਲਾਬ ਦੀਆਂ ਜਿਹੜੀਆਂ ਫੁੱਲਕੱਤੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਗੁਲਾਬ ਦਾ ਫੁੱਲ ਹੱਥ ਦੇ ਵਿੱਚ ਹੈ ਤੇ ਲੋਕਾਂ ਨੂੰ ਜਿਹੜੇ ਗੁਲਾਬ ਦੇ ਫੁੱਲ ਜਿਹੜੇ ਨੇ ਦਿੱਤੇ ਜਾ ਰਹੇ ਨੇ। ਤਾਂ ਇਹ ਤਸਵੀਰ ਹੈ ਪਟਿਆਲਾ ਦੀ ਹੈ ਤਸਵੀਰ, ਜਿਹੜੀ ਵੱਖਰੀ ਤਸਵੀਰ ਜਿਹੜੀ ਅੱਜ ਨਜ਼ਰ ਆ ਰਹੀ ਹੈ।
ਤੁਸੀਂ ਸਪੀਡ ਲਿਮਟ ਚ ਆ ਰਹੇ ਸੀਗੇ, ਸੀਟ ਬੈਲਟ ਬੰਨੀ ਬੰਨੀ ਬੰਨ ਲਓ। ਨਹੀਂ ਨਹੀਂ, ਸਪੀਡ ਠੀਕ ਸੀ ਤੁਹਾਡੀ।
ਸਪੀਡ ਲਿਮਿਟ ਤੁਹਾਡੀ ਠੀਕ ਸੀਗੀ ਤੇ ਠੀਕ ਤੁਸੀਂ ਆਪਣਾ ਰੂਲ ਦੀ ਜਿਹੜੀ ਆਪਣਾ ਪਾਲਣਾ ਕਰ ਰਹੇ ਸੀਗੇ। ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਤੇ ਇਹ ਐਸਐਸਪੀ ਪਟਿਆਲਾ ਵੱਲੋਂ ਟ੍ਰੈਫਿਕ ਦਾ ਇਹ ਉਹ ਚਲਾਇਆ ਗਿਆ ਵੀ ਤੁਸੀਂ ਲੋਕਾਂ ਦੇ ਚਲਾਨ ਕਰਦੇ ਰੋਜ਼, ਅੱਜ ਥੋੜ੍ਹਾ ਜਿਹਾ ਆਨਰ ਕਰੋ, ਅੱਜ ਸਾਲ ਦਾ ਪਹਿਲਾ ਦਿਨ ਹੈ। Thank you ਜੀ, thank you.
Sir, ਅੱਜ ਵੱਖਰੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ। ਅਕਸਰ ਪੁਲਿਸ ਚਲਾਨ ਦੇ ਨਾਮ ਤੇ ਮਸ਼ਹੂਰ ਹੁੰਦੀ ਹੈ ਕਿ ਜਿਹੜੇ ਰੂਲਸ ਨਹੀਂ ਫੋਲੋ ਕਰਦੇ ਚਲਾਨ ਕੱਟੇ ਜਾਂਦੇ ਨੇ ਉਹਨਾਂ ਦੇ, ਹਨਾ? ਅੱਜ ਗੁਲਾਬ ਦੇ ਫੁੱਲ ਦੇ ਰਹੇ ਹੋ, ਅੱਜ ਵੱਖਰੀ ਤਸਵੀਰ ਹੈ, ਨਵਾਂ ਸਾਲ ਦਾ ਪਹਿਲਾ ਦਿਨ ਅੱਜ।
ਅੱਜ ਸਾਲ ਦਾ ਪਹਿਲਾ ਦਿਨ ਹੈ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਨਾਨਕ ਸਿੰਘ ਜੀ ਹੋਰਾਂ ਵੱਲੋਂ ਹਦਾਇਤ ਹੋਈ ਸੀ ਕਿ ਰੋਜ਼ਾਨਾ ਚਲਾਨ ਕੀਤੇ ਜਾਂਦੇ ਨੇ। ਅੱਜ ਦੋ ਹਜ਼ਾਰ ਪੱਚੀ ਪਹਿਲਾ ਦਿਨ ਚੜ੍ਹਿਆ ਹੈ, ਇਸ ਕਰਕੇ ਲੋਕਾਂ ਨੂੰ ਆਨਰ ਕੀਤਾ ਜਾਵੇ ਜਿਹੜੇ ਕਾਨੂੰਨਾਂ ਦੀ ਪਾਲਣਾ ਕਰਦੇ ਹਨ।
ਜਿਸ ਤਰ੍ਹਾਂ ਦਿਖ ਰਿਹਾ ਹੁਣ ਗੱਡੀ ਆਈ ਹੈ, ਗੱਡੀ ਦੇ ਵਿੱਚ ਸੀਟ ਬੈਲਟ ਲਗਾਈ ਹੋਈ ਹੈ ਨਾ, ਗੁਲਾਬ ਦੇ ਫੁੱਲ ਦਵੋਗੇ ਫਿਰ ਇਹਨਾਂ ਨੂੰ ਅੱਜ?
ਹਾਂ ਹਾਂ, ਬਿਲਕੁਲ ਬਿਲਕੁਲ, ਇਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਇਹਨਾਂ ਨੂੰ ਸਨਮਾਨਿਤ ਕਰਾਂਗੇ ਤਾਂ ਕਿ ਆਪਣਾ ਸ਼ਹਿਰ ਦੇ ਵਿੱਚ ਜਾਂ ਲੋਕਾਂ ਨੂੰ ਵਧੀਆ ਮੈਸੇਜ ਜਾ ਸਕੇ, ਸਾਰੇ ਬੰਦੇ ਇਦਾਂ ਹੀ ਕਰਨ।
ਬਿਲਕੁਲ, ਗੁਲਾਬ ਦੇ ਫੁੱਲ ਦੀ ਉਡੀਕ ਜਿਸ ਤਰ੍ਹਾਂ ਕਰਦੇ ਨੇ ਹਨਾ ਲੋਕ, ਤਾਂ ਤੁਸੀਂ ਇਹ ਤਸਵੀਰ ਦੇਖੋਗੇ ਅੱਜ ਵੱਖਰੀ ਤਸਵੀਰ ਹੈ, ਕਿਉਂਕਿ ਅੱਜ ਅਕਸਰ ਪੁਲਿਸ ਜਿਹੜੀ ਹੈ ਉਹ ਚਲਾਨ ਦੇ ਨਾਮ ਤੇ ਮਸ਼ਹੂਰ ਹੁੰਦੀ ਹੈ ਕਿ ਚਲਾਨ ਕੱਟੇ ਜਾਂਦੇ ਨੇ।
ਬੜੇ ਖੁਸ਼ ਹਾਂ ਕਿ ਤੁਸੀਂ ਕਾਨੂੰਨ ਦੀ ਪਾਲਣਾ ਕਰ ਰਹੇ ਹੋ। ਦੇਖੋ, ਤੁਹਾਡੀ ਇਹ ਪਰਸਨਲ ਸੇਫਟੀ ਹੈ।
ਦੇਖੋ ਜੀ, ਇਹ ਤਾਂ ਸਾਡਾ ਫਰਜ਼ ਹਰ ਇੱਕ ਨਾਗਰਿਕ ਦਾ।
ਹਾਂਜੀ, ਹਾਂ ਹਾਂ,
ਧੰਨਵਾਦ ਸਰ, ਬਹੁਤ ਬਹੁਤ।
ਚਲੋ ਮੁਬਾਰਕਾਂ ਜੀ।
ਕਿਸ ਤਰ੍ਹਾਂ ਦਾ ਲੱਗਿਆ ਜੀ ਅੱਜ ਵੱਖਰੀ ਤਸਵੀਰ ਹੈ, ਕਿਉਂਕਿ ਅੱਜ ਜਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਨਾ, ਜਿਹੜੇ ਲੋਕ ਰੂਲਸ ਫੋਲੋ ਕਰਦੇ ਨੇ ਉਹਨਾਂ ਨੂੰ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ, ਤੁਹਾਨੂੰ ਮਿਲਿਆ ਅੱਜ ਫੁੱਲ, ਸੀਟ ਬੈਲਟ ਲਗਾਈ ਹੋਈ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ?
ਦੇਖੋ ਜੀ, ਅੱਜ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਮੁਬਾਰਕਾਂ। ਸਾਡੇ ਸ਼ਰਮਾ ਸਾਹਿਬ ਜੀ ਖੜੇ ਨੇ, ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਜਿਹੜਾ ਕਿ ਇੱਕ ਵਧੀਆ ਢੰਗ ਨਾਲ ਹਰ ਇੱਕ ਨੂੰ ਜਾਗਰੂਕ ਕਰ ਰਹੇ ਨੇ। ਔਰ ਮੈਂ ਤਾਂ ਇਹ ਚਾਹਣਾ ਵੀ ਜਿਹੜਾ ਹਾਦਸਿਆਂ ਤੋਂ ਆਪਾਂ ਬਚਣਾ, ਉਹ ਇਸ ਕਰਕੇ ਬਚਾਂਗੇ, ਆਪਾਂ ਸੇਫਟੀ ਦਾ ਜਿਹੜਾ ਪ੍ਰਬੰਧ ਹੈ ਉਹ ਸਹੀ ਢੰਗ ਨਾਲ ਹੋਵੇ ਤੇ ਜਿਹੜੀ ਸੀਟ ਬੈਲਟ ਹੈ ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਲਾਣਾ। ਧੰਨਵਾਦ ਜੀ, ਬਹੁਤ ਬਹੁਤ ਬਿਲਕੁਲ ਜੀ, ਬਹੁਤ ਬਹੁਤ ਵਧੀਆ, ਧੰਨਵਾਦ।
ਵਧੀਆ ਲੱਗਿਆ ਅੱਜ ਫਿਰ? ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਨੂੰ ਜਿਹੜਾ ਹੈ ਗੁਲਾਬ ਦਾ ਫੁੱਲ ਦਿੱਤਾ ਜਾ ਰਿਹਾ। ਤਾਂ ਜਿੰਨੇ ਵੀ ਲੋਕ ਇੱਥੇ ਆਉਂਦੇ ਨੇ, ਜਿਹੜੇ ਟ੍ਰੈਫਿਕ ਰੂਲਸ ਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਅੱਜ ਗੁਲਾਬ ਦੇ ਫੁੱਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਹੱਥਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਅੱਜ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਡਾਇਰੀਆਂ ਨਹੀਂ ਹੈਗੀਆਂ ਚਲਾਨ ਕੱਟਣ ਵਾਲੀਆਂ, ਬਲਕਿ ਉਹਨਾਂ ਦੇ ਹੱਥਾਂ ਦੇ ਵਿੱਚ ਅੱਜ ਗੁਲਾਬ ਦੇ ਫੁੱਲ ਨੇ। ਤਾਂ ਅੱਜ ਇਹ ਗੁਲਾਬ ਦੇ ਫੁੱਲ ਜਿਹੜੇ ਉਹਨਾਂ ਲੋਕਾਂ ਨੂੰ ਦਿੱਤੇ ਜਾ ਰਹੇ ਨੇ ਜਿਹੜੇ ਟ੍ਰੈਫਿਕ ਰੂਲਸ ਨੂੰ ਫੋਲੋ ਕਰਦੇ ਨੇ ਅਤੇ ਜਿਹੜੇ ਟ੍ਰੈਫਿਕ ਰੂਲਸ ਦੀਆਂ ਜਿਹੜੇ ਨਿਯਮ ਨੇ ਉਹਨਾਂ ਨੂੰ ਫੋਲੋ ਕਰਦੇ ਨੇ, ਤਾਂ ਉਹਨਾਂ ਨੂੰ ਅੱਜ ਇਹ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ। ਤਾਂ ਜਿਸ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੇਨ Highway ਹੈ, ਮੇਨ Highway ਦੇ ਉੱਪਰ ਅੱਜ ਨਵੇਂ ਸਾਲ ਦਾ ਪਹਿਲਾ ਦਿਨ ਜਿਹੜਾ ਟ੍ਰੈਫਿਕ ਪੁਲਿਸ ਕਿਸ ਤਰ੍ਹਾਂ ਮਨਾ ਰਹੀ ਹੈ, ਤਾਂ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਗੁਲਾਬ ਦੇ ਫੁੱਲ ਦੇ ਕੇ ਜਿਹੜਾ ਹੈ ਲੋਕਾਂ ਨੂੰ ਇੱਥੇ ਅਵੇਅਰ ਕੀਤਾ ਜਾ ਰਿਹਾ ਕਿ ਇਹ ਟ੍ਰੈਫਿਕ ਰੂਲਸ ਪ੍ਰਤੀ ਵੀ ਕੀ ਕੁਝ ਰੂਲਸ ਹੁੰਦੇ ਨੇ ਉਹ ਦੱਸੇ ਜਾਂਦੇ ਨੇ ਲੋਕਾਂ ਨੂੰ, ਅਤੇ ਜਿੰਨੇ ਵੀ ਲੋਕ ਰੂਲਸ ਫੋਲੋ ਕਰਦੇ ਨੇ ਤਾਂ ਉਹਨਾਂ ਨੂੰ ਇਹ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ। ਤਾਂ ਡੀਐਸਪੀ ਅਸ਼ਰੂ ਰਾਮ ਜਿਹੜੇ ਨੇ ਉਹ ਮੌਕੇ ਤੇ ਮੌਜੂਦ ਨੇ, ਉਹ ਖੁਦ ਜਿਹੜਾ ਆਪਣੀ ਟੀਮ ਦੇ ਨਾਲ ਇੱਥੇ ਲੋਕਾਂ ਨੂੰ ਅਵੇਅਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਹੱਥਾਂ ਦੇ ਵਿੱਚ ਗੁਲਾਬ ਦੇ ਫੁੱਲ ਨੇ ਤੇ ਲੋਕਾਂ ਦੀਆਂ ਗੱਡੀਆਂ ਰੋਕ ਕੇ ਜਿਹੜਾ ਉਹਨਾਂ ਨੂੰ ਗੁਲਾਬ ਦੇ ਫੁੱਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਵੱਖਰੀ ਤਸਵੀਰ ਹੈ ਇੱਕ। ਅਕਸਰ ਟ੍ਰੈਫਿਕ ਪੁਲਿਸ ਜਿਹੜੀ ਆ ਉਹ ਚਲਾਨ ਕੱਟਦੀ ਸੀਗੀ, ਲੇਕਿਨ ਅੱਜ ਚਲਾਨ ਦੀ ਵਜ੍ਹਾ ਚਲਾਨ ਦੀ ਬਜਾਏ ਜਿਹੜਾ ਅੱਜ ਗੁਲਾਬ ਦੇ ਫੁੱਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਜਿਸ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਨੇ ਰੋਕੀਆਂ ਜਾਂਦੀਆਂ ਨੇ, ਜਿਹੜੀਆਂ ਇੱਥੇ ਆਪਣੇ ਪਰਿਵਾਰਾਂ ਦੇ ਨਾਲ ਆਉਂਦੀਆਂ ਨੇ, ਲੇਕਿਨ ਜਦੋਂ ਗੱਡੀਆਂ ਨੂੰ ਰੋਕਿਆ ਜਾਂਦਾ ਤਾਂ ਉਹਨਾਂ ਦੇ ਵਿੱਚ ਦੇਖਿਆ ਜਾਂਦਾ ਕਿ ਉਹ ਟ੍ਰੈਫਿਕ ਰੂਲਸ ਨੂੰ ਫੋਲੋ ਕਰ ਰਹੇ ਨੇ ਜਾਂ ਫਿਰ ਨਹੀਂ ਕਰ ਰਹੇ ਹੈਗੇ। ਜੇਕਰ ਕੋਈ ਨਹੀਂ ਕਰਦਾ ਤਾਂ ਉਸ ਨੂੰ ਅਵੇਅਰ ਕੀਤਾ ਜਾਂਦਾ, ਲੇਕਿਨ ਜਿਹੜੇ ਲੋਕ ਰੂਲਸ ਨੂੰ ਫੋਲੋ ਕਰਦੇ ਨੇ ਤਾਂ ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਜਿਹੜਾ ਸਨਮਾਨਿਤ ਵੀ ਕੀਤਾ ਜਾਂਦਾ। ਤਾਂ ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਹਲੋ ਜੀ, ਤੁਹਾਨੂੰ ਨਵੇਂ ਸਾਲ ਤੇ ਸੀਟ ਬੈਲਟਾਂ ਲਾਈਆਂ, ਟ੍ਰੈਫਿਕ ਨੂੰ ਤੁਸੀਂ ਫੋਲੋ ਕਰ ਰਹੇ ਹੋ ਰੂਲ ਨੂੰ, ਇਹਦੇ ਲਈ ਤੁਹਾਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ।
ਠੀਕ ਹੈ, ਮੁਬਾਰਕਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਜੀ।
ਠੀਕ ਹੈ ਜੀ, ਆਰਾਮ ਨਾਲ ਚੱਲਿਓ, ਅੱਛੇ ਚੱਲਿਓ।
ਤੇ ਅੱਜ ਗੁਲਾਬ ਦੇ ਫੁੱਲ ਦੇ ਰਹੇ ਹੋ ਤੁਸੀਂ, ਹਨਾ? ਵੱਖਰਾ ਅੱਜ ਤਸਵੀਰ ਦੇਖ ਰਹੀ ਹੈ, ਕਿਉਂਕਿ ਅਕਸਰ ਟ੍ਰੈਫਿਕ ਪੁਲਿਸ ਚਲਾਨ ਕੱਟਦੀ ਸੀਗੀ, ਹਨਾ, ਇਹ ਤਸਵੀਰ ਆਂਦੀ ਸੀਗੀ ਕਿ ਲੋਕਾਂ ਦੇ ਨਾਲ ਬਹਿਸ ਹੁੰਦੀ ਸੀਗੀ। ਅੱਜ ਨਵੇਂ ਸਾਲ ਦਾ ਪਹਿਲਾ ਦਿਨ ਇਸ ਤਰ੍ਹਾਂ ਚੱਲ ਰਿਹਾ ਨਾ,
ਹੈਗਾ ਜੀ, ਵਧੀਆ ਲੱਗਿਆ ਜੀ ਰੂਲ ਨਵੇਂ ਸਾਲ ਦੇ ਬਹੁਤ
ਇਹਦੇ ਨਾਲ ਸਰ ਇਸ ਤਰ੍ਹਾਂ ਜੀ ਉਤਸ਼ਾਹ ਮਿਲਦਾ ਨਵੇਂ ਬੱਚਿਆਂ ਨੂੰ ਵੀ, ਤੇ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈਗੀ ਆ ਉਹ ਅੱਛੇ ਤਰੀਕੇ ਨਾਲ ਹੋ ਰਹੀ ਹੈ ਜੀ।
ਕਿਸ ਤਰ੍ਹਾਂ ਦਾ ਲੱਗਿਆ ਅੱਜ ਟ੍ਰੈਫਿਕ ਪੁਲਿਸ ਦਾ ਇਹ ਉਪਰਾਲਾ?
ਵਧੀਆ ਲੱਗਿਆ। ਪਹਿਲਾਂ ਤਾਂ ਮੈਂ ਡਰ ਗਿਆ ਸੀ, ਮੈਂ ਪਤਾ ਨਹੀਂ ਕੋਈ ਇੰਨੀ ਤੇਜ਼ ਤਾਂ ਹੈ ਵੀ ਨਹੀਂ ਸੀਗਾ, ਪਰ ਮੈਂ ਫੁੱਲ ਦੇ ਕੇ ਮੈਂ ਸ਼ਾਂਤ ਐਨ ਬਾਗੋ ਬਾਗ ਹੋ ਗਿਆ ਵੀਰੇ।
ਹਾਂ,
ਧੰਨਵਾਦ ਕਰਦੇ ਹਾਂ ਟ੍ਰੈਫਿਕ ਪੁਲਿਸ ਦਾ, ਬਹੁਤ ਬਹੁਤ ਧੰਨਵਾਦ ਵੀਰ ਜੀ।
ਨਹੀਂ ਵਧੀਆ ਲੱਗਿਆ ਅੱਜ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਹੂੰ ਜਿਹੜੇ ਲੋਕ ਰੂਲਸ ਨਹੀਂ, ਜਿਸ ਤਰ੍ਹਾਂ ਤੁਸੀਂ ਇਹ ਸੀਟ ਬੈਲਟ ਲਗਾਈ ਹੈ ਪਰਿਵਾਰ ਦੇ ਨਾਲ ਹੋਣਾ, ਪੂਰੇ ਪਰਿਵਾਰ ਨੇ ਸੀਟ ਬੈਲਟ ਲਗਾਈ ਹੋਈ ਹੈ, ਇਸ ਕਰਕੇ ਤੁਹਾਨੂੰ ਗੁਲਾਬ ਦਾ ਫੁੱਲ ਮਿਲਿਆ।
ਸਲੂਟ ਹੈ ਜੀ।
ਜਿਹੜੇ ਲੋਕ ਨਹੀਂ ਫੋਲੋ ਕਰਦੇ ਰੂਲਸ ਨੂੰ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਨਹੀਂ, ਆਪਾਂ ਨਹੀਂ ਕ- ਕਰਨੀ ਚਾਹੀਦੀ ਹੈ, ਆਪਣਾ ਬੈਲਟ ਲਾ ਕੇ ਰੱਖਣੀ ਚਾਹੀਦੀ, ਰੂਲ ਆਪਣਾ ਜਿਹੜੇ ਅੱਸੀ ਤੋਂ ਨੀਵੇਂ ਰੱਖਣੀ ਚਾਹੀਦੀ ਹੈ ਗੱਡੀ, ਘੱਟ ਚਲਾਉਣੀ ਚਾਹੀਦੀ ਹੈ ਜੀ। ਮੈਂ ਤਾਂ ਇਹ ਸਭ ਨੂੰ ਇਹੀ ਕਹਾਂਗਾ ਜੀ। ਬਹੁਤ ਵਧੀਆ ਲੱਗਿਆ ਜੀ, ਧੰਨਵਾਦ ਜੀ ਤੁਹਾਡਾ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਲੋਕ ਐਪਰੀਸ਼ੀਏਟ ਵੀ ਕਰ ਰਹੇ ਨੇ, ਹਨਾ, ਜਿਸ ਤਰ੍ਹਾਂ ਤੁਸੀਂ ਫੁੱਲ ਦਿੱਤਾ ਤਾਂ ਲੋਕੀ ਐਪਰੀਸ਼ੀਏਟ ਵੀ ਕਰ ਰਹੇ ਨੇ, ਕਿਉਂਕਿ ਕਹਿੰਦੇ ਕਿ ਪਹਿਲਾਂ ਡਰ ਗਿਆ ਸੀਗਾ ਕਿ ਮੇਰੇ ਤੇ ਇੰਨੀ ਸਪੀਡ ਵੀ ਨਹੀਂ ਸੀਗੀ।
ਜੀ। ਉਹ ਡਰ ਇਸ ਤਰ੍ਹਾਂ ਸਰ, ਐਨ ਐਚ ਸੱਤ ਹੈ ਜੀ, ਇਹਤੇ ਜਿਹੜੀ ਸਪੀਡ ਲਿਮਟ ਹੈਗੀ ਆ ਉਹ ਅੱਸੀ ਹੈ ਸਰ, ਤੇ ਪੰਜ ਸੱਤ ਅਸੀਂ ਗ੍ਰੇਸ ਦੇਣ ਤੋਂ ਬਾਅਦ ਜਿਹੜੇ ਵੀ ਓਵਰ ਸਪੀਡ ਆਉਂਦੇ ਉਹਨਾਂ ਦੇ ਚਲਾਨ ਕਰਦੇ ਆ ਜੀ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਅਕਸਰ ਪੁਲਿਸ ਟ੍ਰੈਫਿਕ ਚਲਾਨ ਕੱਟਦੀ ਸੀਗੀ, ਲੇਕਿਨ ਅੱਜ ਤੁਸੀਂ ਦੇਖੋਗੇ ਮੇਨ ਹਾਈਵੇ ਦੇ ਉੱਪਰ, ਨੈਸ਼ਨਲ ਹਾਈਵੇ ਸੱਤ ਹੈ, ਤਾਂ ਉਸ ਦੇ ਉੱਪਰ ਗੱਡੀਆਂ ਨੂੰ ਰੋਕਿਆ ਜਾਂਦਾ ਤੇ ਜਿਹੜੀਆਂ ਸੀਟ ਬੈਲਟ ਲੋਕਾਂ ਨੇ ਲਗਾਈਆਂ ਹੋਈਆਂ ਨੇ ਉਹਨਾਂ ਨੂੰ ਗੁਲਾਬ ਦੇ ਫੁੱਲ ਦੇ ਕੇ ਜਿਹੜਾ ਸਨਮਾਨਿਤ ਹੈ ਉਹ ਕੀਤਾ ਜਾ ਰਿਹਾ।
ਗੁਲਾਬ ਨੇ ਉਹ ਦਿੱਤੇ ਜਾ ਰਹੇ ਨੇ।
ਤਾਂ ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਪਟਿਆਲਾ ਸੰਗਰੂਰ ਨੈਸ਼ਨਲ ਹਾਈਵੇ ਹੈ, ਜਿਸ ਦੇ ਉੱਪਰ ਪੁਲਿਸ ਦਾ ਵੱਖਰਾ ਉਪਰਾਲਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ।
ਤਾਂ ਤਸਵੀਰਾਂ ਪਟਿਆਲੇ ਦੀਆਂ ਨੇ, ਇੱਕ ਵੱਖਰਾ ਉਪਰਾਲਾ ਜਿਹੜਾ ਹੈਗਾ ਟ੍ਰੈਫਿਕ ਪੁਲਿਸ ਵੱਲੋਂ ਉਹ ਕੀਤਾ ਜਾ ਰਿਹਾ।
ਤਾਂ ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅਵੇਅਰ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਲੋਕਾਂ ਨੇ ਸੀਟ ਬੈਲਟ ਲਾਈ ਹੈ ਤਾਂ ਉਹਨਾਂ ਨੂੰ ਗੁਲਾਬ ਦਿੱਤੇ ਜਾ ਰਹੇ ਨੇ।
ਅੱਜ ਜਿਸ ਤਰ੍ਹਾਂ ਹਨਾ ਗੁਲਾਬ ਦੇ ਫੁੱਲ ਦੇ ਰਹੇ ਹੋ, ਗੁਲਾਬ ਦੇ ਫੁੱਲ ਦਿੱਤੇ ਆ ਤੁਸੀਂ ਹਨਾ, ਵਧੀਆ ਲੱਗਦਾ ਲੋਕਾਂ ਨੂੰ ਕਿ ਬਈ ਇਹ ਵੱਖਰੀ ਤਸਵੀਰ ਹੈ।
ਕਿਵੇਂ ਵੇਖ ਰਹੇ ਹੋ ਟ੍ਰੈਫਿਕ ਪੁਲਿਸ ਦਾ ਜੋ
ਅੱਜ ਅਕਸਰ ਲੋਕ ਚਲਾਨ ਦੇ ਨਾਮ ਤੋਂ ਡਰਦੇ ਸੀ ਵੀ ਚਲਾਨ ਨਾ ਕੱਟ ਦੇਵੇ ਪੁਲਿਸ, ਹਨਾ, ਅੱਜ ਗੁਲਾਬ ਦੇ ਫੁੱਲ ਮਿਲਦੇ ਨੇ ਜਦੋਂ ਹਨਾ ਉਹ ਚਲਾਨ ਦੀ ਜਗ੍ਹਾ ਤੇ, ਤਾਂ ਖੁਸ਼ੀ ਵੀ ਹੁੰਦੀ ਹੈ ਲੋਕਾਂ ਨੂੰ।
ਜੀ। ਇੱਕ ਤਾਂ ਨਵਾਂ ਸਾਲ ਹੈ ਸਰ, ਸ਼ੁਰੂਆਤ ਹੈ ਨਵੇਂ ਸਾਲ ਦੀ ਜੀ। ਦੂਸਰਾ ਲੋਕਾਂ ਦੇ ਮਨ ਦੇ ਵਿੱਚ ਪੁਲਿਸ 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 ਪਬਲਿਕ ਦੀ ਜਿਹੜੀ ਮਿੱਤਰਤਾ ਹੈਗੀ ਆ, ਉਸ ਨੂੰ ਅਸੀਂ ਬਰਕਰਾਰ ਰੱਖਣ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਸਰ।
ਤੇ ਬਿਲਕੁਲ ਤੁਸੀਂ ਦੇਖੋਗੇ ਜਿਸ ਤਰ੍ਹਾਂ ਗੱਡੀਆਂ ਆਉਂਦੀਆਂ ਨੇ ਤਾਂ ਉਹਨਾਂ ਨੂੰ ਪਹਿਲਾਂ ਅ, ਰੋਕਿਆ ਜਾਂਦਾ ਹੈ, ਦੇਖਿਆ ਜਾਂਦਾ ਹੈ ਕਿ ਉਹ ਟ੍ਰੈਫਿਕ ਰੂਲਸ ਨੂੰ ਫੋਲੋ ਕਰ ਰਹੇ ਨੇ ਜਾਂ ਜਿਹੜੀਆਂ ਓਵਰ ਸਪੀਡ ਗੱਡੀਆਂ ਹੁੰਦੀਆਂ ਨੇ ਉਹਨਾਂ ਦੇ ਜਿਹੜੇ ਆਨਲਾਈਨ ਚਲਾਨ ਨੇ ਉਹ ਵੀ ਕੱਟੇ ਜਾਂਦੇ ਨੇ। ਤਾਂ ਨੈਸ਼ਨਲ ਹਾਈਵੇ ਹੈ, ਸੰਗਰੂਰ ਨੈਸ਼ਨਲ ਹਾਈਵੇ ਹੈ ਇਹ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੱਡੀਆਂ ਰੋਕ ਕੇ ਜਿਹੜਾ ਅੱਜ ਉਹਨਾਂ ਨੂੰ ਗੁਲਾਬ ਦੇ ਫੁੱਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਜਿਸ ਦੀਆਂ ਅ, ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਅੱਜ ਜਿਹੜੇ ਲੋਕ ਪਰਿਵਾਰਾਂ ਦੇ ਨਾਲ ਇੱਥੋਂ ਦੀ ਸਫ਼ਰ ਕਰ ਰਹੇ ਨੇ ਅਤੇ ਜਿਹੜੇ ਲੋਕ ਰੂਲਸ ਫੋਲੋ ਕਰ ਰਹੇ ਨੇ ਤਾਂ ਉਹ ਉਹਨਾਂ ਨੂੰ ਜਿਹੜਾ ਹੈ ਗੁਲਾਬ ਦੇ ਫੁੱਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਗੁਲਾਬ ਦੀਆਂ ਫੁੱਲਕਤੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ ਅਤੇ ਵੱਖਰੀ ਤਸਵੀਰ ਜਿਹੜੀ ਅੱਜ ਨਜ਼ਰ ਆ ਰਹੀ ਹੈ। ਅੱਜ ਗੁਲਾਬ ਦੇ ਫੁੱਲ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਬਈ ਕਿਵੇਂ ਦਾ ਲੱਗਿਆ ਅੱਜ ਟ੍ਰੈਫਿਕ ਪੁਲਿਸ ਦਾ ਉਪਰਾਲਾ? ਜਿਸ ਤਰ੍ਹਾਂ ਅਕਸਰ ਚਲਾਨ ਮਿਲਦੇ ਸੀਗੇ ਹਨਾ, ਅੱਜ ਜਿਹੜੇ ਰੋਲ ਲੋਕ ਰੂਲਸ ਫੋਲੋ ਕਰ ਰਹੇ ਨੇ, ਜਿਵੇਂ ਤੁਸੀਂ ਸੀਟ ਬੈਲਟ ਲਗਾਈ ਹਨਾ, ਗੁਲਾਬ ਦਾ ਫੁੱਲ ਮਿਲਿਆ, ਕਿਸ ਤਰ੍ਹਾਂ ਦਾ ਲੱਗਿਆ?
ਮੈਨੂੰ ਜੀ ਬਹੁਤ ਵਧੀਆ ਲੱਗਿਆ। ਇਹਨੇ ਜਿਵੇਂ ਵੀ ਸਰੀ ਕੀਤਾ, ਬਹੁਤ ਵਧੀਆ ਲੱਗਿਆ ਮੈਨੂੰ।
ਅਕਸਰ ਲੋਕ ਡਰਦੇ ਸੀਗੇ ਵੀ ਗੱਡੀ ਸਾਈਡ ਤੇ ਲਗਵਾ ਲਈ ਹਨਾ ਕਿ ਕਿਤੇ ਚਲਾਨ ਨਾ ਹੋ ਜੇ। ਤੁਹਾਡੇ ਮਨ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਸੀਗਾ ਕਿ ਅੱਜ ਮੇਰੀ ਗੱਡੀ ਰੋਕ ਲਈ ਵੀ ਸਾਈਡ ਤੇ ਕੀ ਹੋ ਗਿਆ?
ਪਹਿਲਾਂ ਪਹਿਲਾਂ ਤਾਂ ਲੱਗਿਆ ਜੀ ਮੈਨੂੰ ਵੀ ਮੈਂ ਨਵੀਂ ਗੱਡੀ ਲੈ ਕੇ ਆਇਆ ਜੀ, ਵੀ ਕਿਤੇ ਉਹ ਨਾ ਕਰਿਆ ਹੋਵੇ, ਪਰ ਆਪਾਂ ਨੇ ਪੂਰੇ ਰੂਲ ਫੋਲੋ ਕੀਤੇ ਨੇ। ਹਾਂਜੀ, ਬਹੁਤ ਵਧੀਆ ਕੀਤਾ ਜੀ ਇਹਨਾਂ ਨੇ।
ਮਤਲਬ ਵਧੀਆ ਉਪਰਾਲਾ ਹੈ। ਤੇ ਬਾਕੀ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਆਪਣੇ ਪਰਿਵਾਰਾਂ ਦੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਰੂਲਸ ਨੂੰ ਫੋਲੋ ਨਹੀਂ ਕਰਦੇ ਹੈਗੇ, ਉਹਨਾਂ ਨੂੰ ਕੀ ਕਹੋਗੇ ਤੁਸੀਂ ਅੱਜ?
ਸਰ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਣੀ ਸੀਟ ਬੈਲਟ ਲਗਾ ਕੇ ਸਾਰੇ ਰੂਲ ਕਰਨੇ ਚਾਹੀਦੇ ਨੇ, ਫੋਲੋ ਕਰਨੇ ਚਾਹੀਦੇ ਨੇ।
ਵਧੀਆ ਲੱਗਿਆ ਫਿਰ ਅੱਜ ਗੁਲਾਬ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਅੱਜ ਪੁਲਿਸ ਦੀ ਸ਼ਲਾਘਾ ਕਰਦੇ ਹੋਏ ਲੋਕ ਥੱਕ ਨਹੀਂ ਰਹੇ ਹੈਗੇ ਕਿਉਂਕਿ ਅੱਜ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਵੱਖਰੀਆਂ ਨੇ, ਜਿਨ੍ਹਾਂ ਲੋਕਾਂ ਨੇ ਰੂਲਸ ਫੋਲੋ ਕੀਤੇ ਨੇ ਤਾਂ ਉਹਨਾਂ ਨੂੰ ਗੁਲਾਬ ਦਿੱਤੇ ਜਾ ਰਹੇ ਨੇ, ਹੱਥਾਂ ਦੇ ਵਿੱਚ ਗੁਲਾਬ ਨੇ। ਤੁਸੀਂ ਇਹ ਤਸਵੀਰ ਦੇਖੋਗੇ, ਅ, ਭੁਪਿੰਦਰ ਸਿੰਘ ਹੋਣੀ ਜਿਹੜੇ ਹੱਥਾਂ ਦੇ ਵਿੱਚ ਗੁਲਾਬ ਲੈ ਕੇ ਅੱਜ ਜਿਹੜੇ ਲੋਕ ਰੂਲਸ ਫੋਲੋ ਕਰ ਰਹੇ ਨੇ ਉਹਨਾਂ ਨੂੰ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਅੱਜ ਗੁਲਾਬ ਦੇ ਫੁੱਲ ਦੇ ਕੇ ਜਿਹੜਾ ਲੋਕਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਗੱਡੀਆਂ ਸਾਈਡ ਤੇ ਲਗਵਾਈਆਂ ਜਾਂਦੀਆਂ ਨੇ ਅਤੇ ਉਹਨਾਂ ਨੂੰ ਜਿਹੜੇ ਗੁਲਾਬ ਦੇ ਫੁੱਲ ਨੇ ਉਹ ਦਿੱਤੇ ਜਾਂਦੇ ਨੇ। ਤਾਂ ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ, ਇਹ ਨੈਸ਼ਨਲ ਹਾਈਵੇ ਹੈ। ਨੈਸ਼ਨਲ ਹਾਈਵੇ ਸੱਤ ਦੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਗੁਲਾਬ ਦੇ ਫੁੱਲ ਦੇ ਕੇ ਲੋਕਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਤਾਂ ਟ੍ਰੈਫਿਕ ਪੁਲਿਸ ਦਾ ਵੱਖਰਾ ਹੀ ਰੂਪ ਜਿਹੜਾ ਅੱਜ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਅਕਸਰ ਚਲਾਨ ਕੱਟੇ ਜਾਂਦੇ ਸੀਗੇ, ਅਕਸਰ ਚਲਾਨ ਲੋਕਾਂ ਨੂੰ ਮਿਲਦੇ ਸੀਗੇ, ਲੇਕਿਨ ਅੱਜ ਗੁਲਾਬ ਦੇ ਫੁੱਲ ਜਿਹੜੇ ਲੋਕਾਂ ਨੂੰ ਮਿਲ ਰਹੇ ਨੇ ਤਾਂ ਉਹਨਾਂ ਨੂੰ ਟ੍ਰੈਫਿਕ ਰੂਲਸ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ। ਸਰ, ਕਿਸ ਤਰ੍ਹਾਂ ਦਾ ਲੱਗਿਆ ਅੱਜ? ਅਕਸਰ ਲੋਕਾਂ ਨੂੰ ਚਲਾਨ ਮਿਲਦੇ ਸੀਗੇ, ਅੱਜ ਗੁਲਾਬ ਦੇ ਫੁੱਲ ਮਿਲ ਰਹੇ ਜਿਹੜੇ ਲੋਕ ਰੂਲਸ ਫੋਲੋ ਕਰ ਰਹੇ ਨੇ।
ਬਹੁਤ ਵਧੀਆ ਜੀ, ਬਹੁਤ ਵਧੀਆ ਸਰ ਜੀ। ਹਾਂਜੀ, ਬਹੁਤ ਵਧੀਆ, ਆਪਣੇ ਫਰਜ਼ ਨਿਭਾ ਰਹੀ ਪੁਲਿਸ ਜੀ।
ਹਾਂ,
ਹਾਂਜੀ।
ਬਹੁਤ ਵਧੀਆ, thank thank you.
ਵਧੀਆ ਲੱਗਿਆ ਅੱਜ?
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਵਧੀਆ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਪਰਿਵਾਰ ਨੂੰ, ਜਿਹੜੇ ਲੋਕ ਰੂਲਸ ਫੋਲੋ ਕਰ ਰਹੇ ਨੇ, ਉਹਨਾਂ ਨੂੰ ਅੱਜ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਨੇ ਅੱਜ ਟ੍ਰੈਫਿਕ ਪੁਲਿਸ ਦੀਆਂ, ਜਿਨ੍ਹਾਂ ਨੂੰ ਰੂਲਸ ਫੋਲੋ ਕਰਨ ਦਾ ਤੋਹਫਾ ਜਿਹੜਾ ਅੱਜ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਨੈਸ਼ਨਲ ਹਾਈਵੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਅਕਸਰ ਪੁਲਿਸ ਚਲਾਨ ਕੱਟਦੀ ਹੁੰਦੀ ਸੀਗੀ, ਲੋਕ ਚਲਾਨ ਦੇ ਨਾਮ ਤੋਂ ਡਰਦੇ ਹੁੰਦੇ ਸੀਗੇ ਕਿ ਸਾਡਾ ਚਲਾਨ ਹੋ ਜਾਏਗਾ, ਵੱਡੇ ਵੱਡੇ ਚਲਾਨ ਹੋਣਗੇ, ਲੇਕਿਨ ਅੱਜ ਉਸੀ ਥਾਂ ਦੇ ਉੱਪਰ ਪੁਲਿਸ ਵੱਖਰੇ ਰੂਪ ਦੇ ਵਿੱਚ ਨਜ਼ਰ ਆ ਰਹੀ ਹੈ। ਅੱਜ ਵੱਖਰੀ ਤਸਵੀਰ ਜਿਹੜੀ ਹੈ ਪੁਲਿਸ ਦੀ ਉਹ ਨਜ਼ਰ ਆ ਰਹੀ ਹੈ। ਹੱਥਾਂ ਦੇ ਵਿੱਚ ਤੁਸੀਂ ਦੇਖੋਗੇ ਅੱਜ ਚਲਾਨ ਦੀ ਡਾਇਰੀ ਨਹੀਂ ਹੈਗੀ, ਅੱਜ ਗੁਲਾਬ ਦੇ ਫੁੱਲ ਨੇ ਜਿਹੜੇ ਲੋਕਾਂ ਨੂੰ ਦਿੱਤੇ ਜਾ ਰਹੇ ਨੇ। ਜਿਹੜੇ ਲੋਕ ਰੂਲਸ ਫੋਲੋ ਕਰਦੇ ਨੇ, ਉਹਨਾਂ ਨੂੰ ਅੱਜ ਗੁਲਾਬ ਦੇ ਫੁੱਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਇਹ ਟ੍ਰੈਫਿਕ ਪੁਲਿਸ ਦੀ ਇੱਕ ਤਸਵੀਰ ਹੈ, ਇੱਕ ਵੱਖਰੀ ਜਿਹੜੀ ਝਲਕ ਹੈ ਉਹ ਪੁਲਿਸ ਦੀ ਦੇਖਣ ਨੂੰ ਮਿਲਦੀ ਹੈ ਇੱਥੇ, ਕਿਉਂਕਿ ਅੱਜ ਨਵੇਂ ਸਾਲ ਦਾ ਜਿਹੜਾ ਪਹਿਲਾ ਦਿਨ ਹੈ, ਤਾਂ ਉਸੇ ਦਿਨ ਦੇ- ਦੇ ਵਿੱਚ ਜਿਹੜਾ ਅ, ਲੋਕਾਂ ਨੂੰ ਟ੍ਰੈਫਿਕ ਰੂਲਸ ਜਿਹੜੇ ਫੋਲੋ ਕਰਨ ਦਾ ਤੋਹਫਾ ਜਿਹੜਾ ਹੈ ਉਹ ਮਿਲਦਾ ਨਜ਼ਰ ਆ ਰਿਹਾ। ਅੱਜ ਲੋਕ ਟ੍ਰੈਫਿਕ ਚਲਾਨ ਨਹੀਂ ਭਰਨਗੇ, ਕਿਉਂਕਿ ਅੱਜ ਜਿਹੜੇ ਲੋਕ ਰੂਲਸ ਫੋਲੋ ਕਰ ਰਹੇ ਨੇ ਉਹਨਾਂ ਨੂੰ ਤੋਹਫੇ ਮਿਲਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹਾਂ। ਹੱਥਾਂ ਦੇ ਵਿੱਚ ਤੁਸੀਂ ਦੇਖੋਗੇ ਗੁਲਾਬ ਦੇ ਰਿਫਲੈਕਟਰ ਨੇ ਜਿਹੜੇ ਗੱਡੀਆਂ ਦੇ ਉੱਪਰ ਲਗਾਏ ਜਾ ਰਹੇ ਨੇ ਤੇ ਲੋਕਾਂ ਨੂੰ ਇਹ ਗੁਲਾਬ ਦੇ ਫੁੱਲ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਜਿਸ ਦੀ ਤਸਵੀਰ ਜਿਹੜੀ ਆ ਤੁਹਾਨੂੰ ਇਸ ਹਾਈਵੇ ਤੋਂ ਦਿਖਾ ਰਹੇ ਹਾਂ, ਇਸ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਅਕਸਰ ਲੋਕਾਂ ਦੀਆਂ ਗੱਡੀਆਂ ਜਿਹੜੀਆਂ ਰੋਕੀਆਂ ਜਾਂਦੀਆਂ ਸੀਗੀਆਂ, ਚਲਾਨ ਕੱਟੇ ਜਾਂਦੇ ਸੀਗੇ, ਲੇਕਿਨ ਅੱਜ ਉਸੀ ਥਾਂ ਤੇ ਜਿਹੜਾ ਲੋਕਾਂ ਨੂੰ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।